ਮੈਂ ਆਖਿਆ ਨੀਂਹ ਪੱਥਰ ਤੁਸੀਂ ਰੱਖ ਲਓ, ਮਾਨ ਸਾਹਿਬ ਤੋਂ ਨੀਂਹ ਪੱਥਰ ਰਖਾ ਲਓ, ਦਿੱਲੀ ਵਾਲਿਆਂ ਤੋਂ ਰਖਾ ਲਓ, ਕਿਸੇ ਤੋਂ ਰਖਾ ਲਓ, ਇਹਨੂੰ ਚਲਾਓ ਤਾਂ ਸਹੀ। ਅਲਟੀਮੇਟਲੀ ਗਵਰਨਮੈਂਟ ਦਾ ਪੈਸਾ ਹੈਗਾ। ਹੁਣ ਦੇ ਡਿਪਟੀ ਕਮਿਸ਼ਨਰ ਨੂੰ ਅਸੀਂ ਕਿਹਾ, ਉਹ ਵੀ ਅੱਜ ਕਹਿੰਦੇ ਸੀ ਏਡੀਸੀ ਆਊਗਾ, ਏਡੀਸੀ ਆਇਆ ਨਹੀਂ, ਫਿਰ ਰਾਹ ਚੋਂ ਭਜਾਤਾ ਉਹਨਾਂ ਨੇ, ਪਤਾ ਨਹੀਂ ਕਿੱਥੇ ਭਜਾਤਾ ਉਹਨਾਂ ਨੇ, ਲੀਡਰਾਂ ਨੇ ਕਿਹਾ ਹੋਣਾ ਵੀ ਕਿੱਧਰ ਹੈ। ਸੋ ਮੈਨੂੰ ਉਮੀਦ ਤਾਂ ਹੈ ਨਹੀਂ, ਕੋਈ ਕਹਿੰਦੇ ਆ ਕਿ ਅਸੀਂ ਹਫ਼ਤੇ ਤੱਕ ਐਸਓਪੀ ਬਣਾ ਕੇ ਅਸੀਂ ਆਪ ਵਿਜ਼ਿਟ ਕਰਾਂਗੇ। ਧਾਂਦਰਾ ਕਲਸਟਰ ਤੇ ਮੈਂ ਆਇਆ, ਜਿਸ ਪ੍ਰਕਾਰ ਦੇ ਹਾਲਾਤ ਹੈ ਤੁਸੀਂ ਦੇਖ ਲਓ। ਤੀਹ ਕਰੋੜ ਰੁਪਿਆ ਇਸ ਕਲਸਟਰ ਤੇ ਗਵਰਨਮੈਂਟ ਆਫ ਇੰਡੀਆ ਦਾ ਲੱਗਿਆ, ਯਾਨੀ ਕਿ ਲੋਕਾਂ ਦਾ ਪੈਸਾ ਲੱਗਿਆ ਹੈ। ਔਰ ਇਹਦੇ ਨਾਲ ਨਾਲ ਇੱਕੀ ਕਿੱਲੇ ਜ਼ਮੀਨ ਜਿਹੜੀ ਆਬਾਦ ਜ਼ਮੀਨ, ਜਿਹਦਾ ਠੇਕਾ ਮੇਰਾ ਖਿਆਲ ਸੱਤਰ ਅੱਸੀ ਹਜ਼ਾਰ ਰੁਪਏ ਹੋ ਸਕਦਾ, ਜਿਹੜੀ ਵੀਹ ਹਜ਼ਾਰ ਰੁਪਏ ਗਜ ਹੈ, ਉਹ ਸਰਕਾਰ ਨੇ ਖਰਾਬ ਕਰਤੀ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਬੋਰਡ ਲੱਗਿਆ, ਇਹਨੂੰ ਕੰਪਲੀਟ ਕਰਾ ਦਿੱਤਾ ਗਿਆ ਸੀਗਾ ਇੱਕੀ ਦੇ ਵਿੱਚ। ਔਰ ਇਹਦੇ ਵਿੱਚ ਕੁਲਦੀਪ ਸਿੰਘ ਵੈਦ ਹੋਰਾਂ ਨੇ ਪੂਰੀ ਆਪਦੀ ਜੱਦੋ-ਜਹਿਦ ਵਾਹ ਲਾ ਕੇ ਕਲਸਟਰ ਕਿਤੇ ਸ਼ਿਫਟ ਹੋਣ ਲੱਗਿਆ ਸੀ, ਉਹਨਾਂ ਨੇ ਕਿਹਾ ਨਹੀਂ, ਮੈਂ ਤਾਂ ਧਾਂਦਰੇ ਬਣਾਵਾਂਗਾ। ਸੋ ਵਾਰ-ਵਾਰ ਇਹਦੇ ਤੇ ਮਿਹਨਤ ਕਰਕੇ ਇਹਨੂੰ ਇੱਥੋਂ ਤੱਕ ਪ੍ਰੋਜੈਕਟ ਨੂੰ ਲੈ ਕੇ ਆਂਦਾ। ਡਿਪਟੀ ਕਮਿਸ਼ਨਰ ਨਾਲ ਪਿਛਲੀ ਵਾਰੀ ਜਿਹੜੇ ਪਿਛਲੇ ਡਿਪਟੀ ਕਮਿਸ਼ਨਰ ਸੀ, ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਮੈਂ ਇਹਦੀ ਐਸਓਪੀ ਬਣਾ ਕੇ ਇਹਨੂੰ ਜਲਦੀ ਸ਼ੁਰੂ ਕਰਾ ਦਿਆਂਗਾ ਜਲਦੀ, ਲੇਕਿਨ ਮੌਜੂਦਾ ਜਿਹੜੇ ਕੋਈ ਲੀਡਰ ਨੇ ਇੱਥੋਂ ਦੇ, ਉਹ ਇਹਨੂੰ ਨਹੀਂ ਚੱਲਣ ਦੇਣਾ ਚਾਹੁੰਦੇ ਜਾਣਬੁੱਝ ਕੇ ਕਿ ਕ੍ਰੈਡਿਟ ਕੁਲਦੀਪ ਵੈਦ ਨੂੰ ਜਾਊਗਾ, ਕ੍ਰੈਡਿਟ ਇੱਥੋਂ ਦੀ ਲੋਕਲ ਪੰਚਾਇਤ ਨੂੰ ਜਾਊਗਾ। ਪੰਚਾਇਤ ਜਿਹੜੀ ਆ ਉਹ ਕਾਂਗਰਸ ਪਾਰਟੀ ਦੀ ਹੈ। ਦਿਸ਼ਾ ਮੀਟਿੰਗ ਦੇ ਵਿੱਚ ਸਰਪੰਚ ਨੇ ਖੜਾ ਹੋ ਕੇ ਕਿਹਾ ਕਿ ਢਾਈ ਲੱਖ ਰੁਪਏ ਦਾ ਰੈਵਨਿਊ ਆਉਂਦਾ ਸੀ, ਬੋਲੀ ਆਲਰੇਡੀ ਹੋ ਚੁੱਕੀ ਹੈ, ਪਰ ਲੈਣ ਨਹੀਂ ਦਿੱਤਾ ਗਿਆ। ਸੋ ਜਾਣੀ ਕਿ ਰੈਵਨਿਊ ਦਾ ਵੀ ਲਾਸ ਹੋ ਗਿਆ ਸਾਡਾ ਹੁਣ ਤੱਕ। ਹੁਣ ਦੇ ਡਿਪਟੀ ਕਮਿਸ਼ਨਰ ਨੂੰ ਅਸੀਂ ਕਿਹਾ, ਉਹ ਵੀ ਅੱਜ ਕਹਿੰਦੇ ਸੀ ਏਡੀਸੀ ਆਊਗਾ, ਏਡੀਸੀ ਆਇਆ ਨਹੀਂ, ਫਿਰ ਰਾਹ ਚੋਂ ਭਜਾਤਾ ਉਹਨਾਂ ਨੇ, ਪਤਾ ਨਹੀਂ ਕਿੱਥੇ ਭਜਾਤਾ ਉਹਨਾਂ ਨੇ, ਲੀਡਰਾਂ ਨੇ ਕਿਹਾ ਹੋਣਾ ਵੀ ਕਿੱਧਰ ਹੈ। ਸੋ ਮੈਨੂੰ ਉਮੀਦ ਤਾਂ ਹੈ ਨਹੀਂ, ਕੋਈ ਕਹਿੰਦੇ ਆ ਕਿ ਅਸੀਂ ਹਫ਼ਤੇ ਤੱਕ ਐਸਓਪੀ ਬਣਾ ਕੇ ਅਸੀਂ ਆਪ ਵਿਜ਼ਿਟ ਕਰਾਂਗੇ। ਮੈਂ ਆਖਿਆ ਨੀਂਹ ਪੱਥਰ ਤੁਸੀਂ ਰੱਖ ਲਓ, ਮਾਨ ਸਾਹਿਬ ਤੋਂ ਨੀਂਹ ਪੱਥਰ ਰਖਾ ਲਓ, ਦਿੱਲੀ ਵਾਲਿਆਂ ਤੋਂ ਰਖਾ ਲਓ, ਕਿਸੇ ਤੋਂ ਰਖਾ ਲਓ, ਇਹਨੂੰ ਚਲਾਓ ਤਾਂ ਸਹੀ। ਅਲਟੀਮੇਟਲੀ ਗਵਰਨਮੈਂਟ ਦਾ ਪੈਸਾ ਹੈਗਾ। ਸੋ let's see ਸਭ ਕੀ ਹੁੰਦਾ ਕੀ ਨਹੀਂ ਹੁੰਦਾ, ਲੇਕਿਨ ਸਾਨੂੰ ਕੋਈ ਉਮੀਦ ਨਹੀਂ ਹੈ। ਪਰ ਜੇ ਨਾ ਕੁਝ ਹੋਇਆ ਤਾਂ ਫਿਰ ਮੈਂ ਤੇ ਵੈਦ ਸਾਹਿਬ ਜੱਦੋ ਜਹਿਦ ਤੇ ਲੜਾਈ ਵਿੱਢਾਂਗੇ।
ਸਰਕਾਰਾਂ ਨੀਂਹ ਪੱਥਰ ਤਾਂ ਬਹੁਤ ਰੱਖਦੇ ਰਹਿੰਦੇ ਆ।
ਅਸੀਂ ਅਸੀਂ ਤਾਂ ਆਖਿਆ ਵੀ ਤੁਸੀਂ ਐਵੇਂ ਛੋਟੀਆਂ ਛੋਟੀਆਂ ਤੁਹਾਨੂੰ ਲੋਕ ਟਾਇਲਟ ਕਿੰਗ ਕਹਿਣ ਲੱਗ ਪਏ, ਤੁਸੀਂ ਇਹ ਬਾਥਰੂਮਾਂ ਦੇ ਰੱਖ ਰਹੇ ਹੋ ਨੀਂਹ ਪੱਥਰ, ਐਡੀ ਵੱਡੀ ਬਿਲਡਿੰਗ ਦਾ ਰੱਖੋ, ਜਹਾਜ਼ ਉਤਾਰੋ ਇੱਥੇ। ਇੱਕ ਚੀਜ਼ ਨਹੀਂ ਤੁਸੀਂ ਨਵੀਂ ਬਣਾਈ, ਤੁਸੀਂ ਇਹਨੂੰ ਰੰਗ ਰੁੰਗ ਰੋਗਨ ਕਰਕੇ ਕਹਿ ਦਿਓ, ਬੋਰਡ ਲਾ ਦਿਓ ਵੱਡੇ ਵੱਡੇ, ਕਮ ਸੇ ਕਮ ਸਫਾਈ ਹੋ ਜੂ, ਕੰਮ ਚੱਲ ਜੂ ਵੀ ਇਹ ਮਾਨ ਸਾਹਿਬ ਦੀ ਵੱਡੀ ਪ੍ਰਾਪਤੀ, ਆਮ ਆਦਮੀ ਪਾਰਟੀ ਦੀ ਵੱਡੀ ਪ੍ਰਾਪਤੀ ਹੈ। ਸਾਨੂੰ ਨਿੰਦਣਾ ਨਿੰਦ ਲਓ, ਪਰ ਇਹਨੂੰ ਤਾਂ ਚਲਾ ਦਿਓ।
ਜੀ ਠੀਕ ਹੈ, ਧੰਨਵਾਦ।